ਪੰਚਾਇਤ ਸਕੱਤਰ ਅਤੇ ਗ੍ਰਾਮ ਸੇਵਕਾਂ ਦਾ ਮੁੱਦਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਹੋਇਆ ਨਜ਼ਰ ਆਇਆ ਹੈ। ਹੁਣ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਮੁੱਦਾ ਸੁਲਝਾਇਆ ਗਿਆ, ਜੋ ਪਿਛਲੀ ਸਰਕਾਰਾਂ ਵੱਲੋਂ ਸੁਲਝਾਇਆ ਨਹੀਂ ਗਿਆ ਸੀ। ਅੱਜ ਸਾਡੇ ਨਾਲ ਮੌਜੂਦ ਨੇ ਪੰਚਾਇਤ ਸਕੱਤਰ ਦੇ ਚੇਅਰਮੈਨ ਭੁਪਿੰਦਰ ਸਿੰਘ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਦਾ ਕੀ ਮੁੱਦਾ ਹੈ ਤੇ ਸਰਕਾਰ ਨੇ ਕੀ ਵੱਖ ਕਰਿਆ ਜਿਹੜੀ ਪਿਛਲੀ ਸਰਕਾਰਾਂ ਨਹੀਂ ਕਰ ਪਾਈਆਂ?
ਸਾਡਾ ਮੁੱਦਾ ਇਹ ਸੀ ਕਿ ਕਾਫੀ ਲੰਮੇ ਸਮੇਂ ਤੋਂ ਅਸੀਂ ਸਰਕਾਰਾਂ ਤੋਂ ਡਿਮਾਂਡ ਕੀਤੀ ਸੀ ਕਿ ਪੰਚਾਇਤ ਸਕੱਤਰਾਂ ਤੇ ਗ੍ਰਾਮ ਸੇਵਕਾਂ ਦੇ ਕਾਡਰਾਂ ਦਾ ਏਕੀਕਰਨ ਕੀਤਾ ਜਾਵੇ, ਜੋ ਕਿ ਭਗਵੰਤ ਮਾਨ ਜੀ ਦੀ ਮਾਣਯੋਗ ਮੁੱਖ ਮੰਤਰੀ ਸਰਕਾਰ ਆਉਣ ਤੇ ਸਾਡਾ ਇਹ ਜਿਹੜਾ ਮਸਲਾ ਹੱਲ ਹੋਇਆ, ਜੋ ਕਿ ਇਸੇ ਸਾਲ 14 ਅਗਸਤ ਦੀ ਹੋਈ ਮਾਣਯੋਗ ਕੈਬਨਿਟ ਦੀ ਮੀਟਿੰਗ ਵਿੱਚ ਫੈਸਲਾ ਕਰਕੇ ਦੋਵਾਂ ਕਾਡਰਾਂ ਦਾ ਏਕੀਕਰਨ ਕਰਕੇ ਪੰਚਾਇਤ ਵਿਕਾਸ ਸਕੱਤਰ ਦਾ ਨਵਾਂ ਕਾਡਰ ਬਣਾਇਆ ਗਿਆ, ਜਿਹਦੇ ਸੰਬੰਧ 'ਚ ਅਸੀਂ ਅੱਜ ਸਾਡੇ ਪੰਚਾਇਤ ਸਕੱਤਰ ਯੂਨੀਅਨ ਦੇ ਸਾਰੇ ਨੁਮਾਇੰਦੇ ਸ਼੍ਰੀ ਆਪਣੇ ਜਸਪਾਲ ਸਿੰਘ ਜੀ ਬਾਠ ਜੀ ਦੀ ਸਰਪ੍ਰਸਤੀ ਦੀ ਪ੍ਰਧਾਨਗੀ ਹੇਠ ਅਸੀਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਅੱਜ ਅਸੀਂ ਮਾਣਯੋਗ ਸਾਡੇ ਸੈਕਟਰੀ ਸਾਹਿਬ ਨੇ ਅਜੀਤ ਬਾਲਾ ਜੋਸ਼ੀ ਜੀ ਤੇ ਮਾਣਯੋਗ ਡਾਇਰੈਕਟਰ ਸਾਹਿਬ ਨੂੰ ਅਸੀਂ ਮਿਲਣਾ ਵੀ ਹੈ ਕਿ ਜਿਹੜਾ ਇਹ ਫੈਸਲਾ ਹੋਇਆ ਸੀ, ਇਸ ਨੂੰ ਜਲਦੀ ਐਡਮਿਨਿਸਟ੍ਰੇਟਿਵ ਤੌਰ ਤੇ, ਪ੍ਰਬੰਧਕੀ ਤੌਰ ਤੇ ਇਹਨੂੰ ਅਮਲੀ ਜਾਮਾ ਦਿੱਤਾ ਜਾਵੇ, ਜੋ ਕਿ ਅਸੀਂ ਆਪਣਾ ਅਫਸਰ ਸਾਹਿਬਾਨਾਂ ਨੂੰ ਮਿਲਣਾ ਸੀ, ਜਿਹਦੇ ਸੰਬੰਧ 'ਚ ਅਸੀਂ ਇੱਥੇ ਇਕੱਤਰਿਤ ਹੋਏ ਹਾਂ। ਤੇ ਇਹਦੇ ਨਾਲ ਅਸੀਂ ਆਪਣੇ ਮਾਣਯੋਗ ਡਾਇਰੈਕਟਰ ਸਾਹਿਬ ਸਾਡੇ ਤੇ ਸਾਡੇ ਸੈਕਟਰੀ ਸਾਹਿਬ ਹੈ ਜੋ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਐਫਰਟਸ ਕਰਕੇ ਸਾਡਾ ਇਹ ਕੰਮ ਬਹੁਤ ਜਲਦੀ ਨੇਪਰੇ ਚੜ੍ਹਾਇਆ। ਤੇ ਇਹ ਸਾਡੇ ਮੰਤਰੀ ਸਾਹਿਬ ਮਾਣਯੋਗ ਤਰਨਪ੍ਰੀਤ ਸੋਹਨ ਦੀ ਸੋਚ ਸੀ। ਉਹਨਾਂ ਨੇ ਸਾਨੂੰ ਆਉਂਦਿਆਂ ਹੀ ਵਾਅਦਾ ਕੀਤਾ ਸੀ ਵੀ ਤੁਹਾਡਾ ਇਹ ਮਸਲਾ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਹੱਲ ਕਰਾਂਗੇ, ਜੋ ਕਿ ਕੀਤਾ ਹੈ। ਬਸ ਸਿਰਫ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਅਮਲੀ ਜਾਮਾ ਦਿੱਤਾ ਜਾਵੇ ਇਸ ਕੰਮ ਨੂੰ।
ਤੇ ਸਰ, ਹਜੇ ਤੁਹਾਨੂੰ ਕਿਆ ਲੱਗਦਾ ਹੈ ਕਿ ਹਜੇ ਕਿੰਨਾ ਟਾਈਮ ਹੋਰ ਲੱਗ ਸਕਦਾ ਹੈ ਇਸ ਚੀਜ਼ ਨੂੰ ਲਾਗੂ ਹੋਣ ਦੇ ਵਿੱਚ?
ਦੇਖੋ, ਪ੍ਰਬੰਧਕੀ ਤੌਰ ਤੇ ਕਾਫੀ ਕੁਝ ਅਨੋਮਲੀਜ਼ ਹੁੰਦੀਆਂ, ਜਿੱਦਾਂ ਰੂਲ ਤੇ ਐਕਟ ਦੀ ਅਮੈਂਡਮੈਂਟ ਹੋਣੀ ਸੀ, ਰੀਸਟਰਕਚਰਿੰਗ ਹੋਣੀ ਸੀ, ਜੋ ਕਿ ਵਿਦ ਡਿਊ ਕੋਰਸ ਚੱਲ ਹੀ ਰਿਹਾ ਕੰਮ। ਪਰ ਅਸੀਂ ਚਾਹੁੰਦੇ ਹਾਂ ਵੀ ਥੋੜ੍ਹਾ ਇਸ ਨੂੰ ਸਪੀਡ ਅਪ ਕੀਤਾ ਜਾਵੇ, ਜੋ ਕਿ ਲੱਗਦਾ ਵੀ 2 ਕੁ ਮਹੀਨੇ 'ਚ ਇਹ ਕੰਮ ਹੋ ਜਾਏਗਾ, ਜੋ ਕਿ ਸਾਡੀ ਯੂਨੀਅਨ ਦੀ ਤਾਂ ਉਮੀਦ ਹੈ ਵੀ ਜਲਦੀ ਹੋਵੇ ਤੇ ਅਗਲੇ ਫਾਈਨੈਂਸ਼ੀਅਲ ਈਅਰ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋਣਾ ਚਾਹੀਦਾ।
ਆਹ ਸੀਗੇ ਸਾਡੇ ਨਾਲ ਪੰਚਾਇਤ ਸਕੱਤਰ ਦੇ ਚੇਅਰਮੈਨ ਅਤੇ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਵਾਅਦੇ ਪੂਰੇ ਕੀਤੇ ਗਏ।